ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵਿਜੀਲੈਂਸ ਵੱਲੋਂ ਉੱਚ ਪੱਧਰੀ ਜਾਂਚ ਕੀਤੀ ਜਾ ਰਹੀ ਹੈ ਰਮਨ ਅਰੋੜਾ ਦੀ। ਰਮਨ ਅਰੋੜਾ ਕਸੂਤੇ ਫਸ ਗਏ ਨੇ। ਰਮਨ ਅਰੋੜਾ ਨੇ ਜਿਸ ਤਰ੍ਹਾਂ ਦਾ ਮੈਥਡ, ਜਿਸ ਤਰ੍ਹਾਂ ਦਾ ਤਰੀਕਾ ਅਪਣਾਇਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕਿ ਕਿਸ ਤਰ੍ਹਾਂ ਹਲਕਾ ਜਲੰਧਰ ਸੈਂਟਰਲ ਦੇ ਲੋਕਾਂ ਨੂੰ ਲੁੱਟਿਆ ਜਾ ਸਕਦਾ ਹੈ, ਕਿਸ ਤਰ੍ਹਾਂ ਉਹਨਾਂ ਦੀਆਂ ਜਾਇਦਾਦਾਂ ਨੂੰ ਹੜੱਪ ਕੀਤਾ ਜਾ ਸਕਦਾ ਹੈ, ਉਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਯਾਨੀ ਕਿ ਰਮਨ ਅਰੋੜਾ ਨੇ ਜਿਸ ਤਰ੍ਹਾਂ ਆਪਣਾ ਦਿਮਾਗ ਵਰਤਿਆ, ਉਹ ਕਾਬਲੇ ਤਾਰੀਫ ਵੀ ਹੈ, ਉਹ ਉਸ ਦੀ ਨਿੰਦਿਆ ਵੀ ਹੋ ਰਹੀ ਹੈ ਕਿ ਇਸ ਤਰ੍ਹਾਂ ਦਾ ਦਿਮਾਗ ਕਿਵੇਂ ਵਰਤ ਲਿਆ ਰਮਨ ਅਰੋੜਾ ਨੇ। ਰਮਨ ਅਰੋੜਾ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜੇਕਰ ਅਸੀਂ ਉਹਦੇ ਜਾਇਦਾਦ ਦੀ ਗੱਲ ਕਰੀਏ ਤੇ ਉਹਨੇ 13 ਪ੍ਰਾਪਰਟੀਆਂ ਬਣਾਈਆਂ। ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇਗੀ ਕਿ 3 ਸਾਲਾਂ ਦੇ ਵਿੱਚ 13 ਜਾਇਦਾਦਾਂ ਬਣਾ ਲੈਣੀਆਂ, ਉਹ ਵੀ ਧੱਕੇ ਨਾਲ, ਡਰਾ ਕੇ, ਧਮਕਾ ਕੇ ਸਰਕਾਰ ਤੁਹਾਡੀ ਜ਼ਮੀਨ ਹੜੱਪ ਲਵੇਗੀ, ਇਸ ਲਈ ਮੈਨੂੰ ਸਸਤੇ ਰੇਟ ਤੇ ਦੇ ਦਿਓ, ਕਿਉਂਕਿ ਮੈਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਪ੍ਰਸ਼ਾਸਨ ਨੂੰ ਦਬਾਅ ਪਾ ਕੇ ਕਨਵਿੰਸ ਕਰ ਲਵਾਂਗਾ। ਜੇਕਰ ਤੁਸੀਂ ਰਹਿੰਦੇ ਹੋ, ਦੂਜੀਆਂ ਸਰਕਾਰਾਂ ਆਉਣਗੀਆਂ ਤੇ ਤੁਹਾਡੀ ਜਾਇਦਾਦ ਉਹ ਸਰਕਾਰ ਦੇ ਸਰੈਂਡਰ ਹੋ ਜਾਵੇਗੀ। 13 ਜਾਇਦਾਦਾਂ ਦੇ ਕਾਗਜ਼ ਕਬਜ਼ੇ ਦੇ ਵਿੱਚ ਲੈ ਲਏ ਨੇ ਵਿਜੀਲੈਂਸ ਦੇ ਵਿਭਾਗ ਦੇ ਕਰਮਚਾਰੀਆਂ ਨੇ। ਹੈਰਾਨਗੀ ਮੈਨੂੰ ਇਸ ਗੱਲ ਦੀ ਹੈ ਕਿ ਕਿਸ ਤਰ੍ਹਾਂ ਦੇ ਤਰੀਕੇ ਅਪਣਾਏ ਗਏ। ਦੱਸਿਆ ਜਾ ਰਿਹਾ ਹੈ ਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਜਲੰਧਰ ਸਭਾ ਹਲਕੇ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਵਿਜੀਲੈਂਸ ਵੱਲੋਂ ਜਦੋਂ ਉਸ ਦੇ ਘਰ ਦੇ ਵਿੱਚੋਂ 6 ਲੱਖ ਰੁਪਏ ਨਕਦੀ, 1 ਕਿਲੋ ਸੋਨਾ, ਅੱਧਾ ਕਿਲੋ ਚਾਂਦੀ ਬਰਾਮਦ ਕੀਤੀ, ਉਸ ਸਮੇਂ ਉਸ ਦੇ ਘਰ ਤੋਂ ਲਗਭਗ 13 ਦਸਤਾਵੇਜ਼ ਮਿਲੇ, ਜੋ ਵੱਖ-ਵੱਖ ਪ੍ਰਾਪਰਟੀ ਦੇ ਦੱਸੇ ਗਏ ਹਨ। ਸੰਦਰਭ ਵਿੱਚ ਵਿਜੀਲੈਂਸ ਉਹਨਾਂ ਦੀਆਂ 13 ਜਾਇਦਾਦਾਂ ਦੀ ਜਾਂਚ ਲੱਗੀ ਹੋਈ ਹੈ। ਵਿਧਾਇਕ ਵੱਲੋਂ ਇਹ 13 ਜਾਇਦਾਦਾਂ ਉਸ ਸਮੇਂ ਬਣਾਈਆਂ ਗਈਆਂ ਜਦੋਂ 2022 ਦੀ ਵਿਧਾਨ ਸਭਾ ਜਿੱਤੀ ਗਈ, ਯਾਨੀ ਕਿ 3 ਸਾਲਾਂ ਦੇ ਵਿੱਚ 4 ਤੀਆ 12, ਯਾਨੀ ਕਿ ਹਰੇਕ ਸਾਲ ਦੇ ਵਿੱਚ 4 ਤੋਂ ਪਲੱਸ ਜਾਇਦਾਦ ਬਣਾਈ ਗਈ ਅਤੇ ਉਹਨਾਂ ਨੂੰ ਜਾਅਲੀ ਨੋਟਿਸ ਭੇਜੇ ਜਾਂਦੇ ਸੀ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਅਮਨ ਅਰੋੜਾ ਨੇ ਭੀੜ ਵਾਲੇ ਖੇਤਰਾਂ ਦੇ ਵਿੱਚ, ਸਿਨੇਮਾ ਘਰਾਂ ਦੇ ਨੇੜੇ, ਰਿਹਾਇਸ਼ੀ ਇਮਾਰਤਾਂ ਦੇ ਨੇੜੇ ਅਤੇ ਜਿੱਥੇ ਵਪਾਰਕ ਕੇਂਦਰ ਸੀ, ਉਹਨਾਂ ਮਾਲਕਾਂ ਨੂੰ ਡਰਾਇਆ ਵੀ, ਧਮਕਾਇਆ ਵੀ।
ਉਹਨਾਂ ਨੂੰ ਜਾਅਲੀ ਨੋਟਿਸ ਵੀ ਭੇਜੇ। ਬਾਅਦ ਵਿੱਚ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਜਾਇਦਾਦ ਵੇਚ ਦਿਓ। ਇੱਕ ਜਾਇਦਾਦ ਸਿਨੇਮੇ ਦੇ ਨੇੜੇ ਹੈ, ਜਿੱਥੇ ਲਗਜ਼ਰੀ ਇਮਾਰਤਾਂ ਸੀ ਉੱਥੇ ਹੈ, ਜਿੱਥੇ ਦੁਕਾਨਦਾਰ ਵਪਾਰਕ ਕੇਂਦਰ ਨੇ ਉੱਥੇ ਨੇ ਦੁਕਾਨਾਂ। ਯਾਨੀ ਕਿ ਕਿਸ ਤਰ੍ਹਾਂ ਤਸ਼ੱਦਦ ਕੀਤੇ ਗਏ ਹੋਣਗੇ, ਕਿਸ ਤਰ੍ਹਾਂ ਮੈਂਟਲੀ ਹਰਾਸਮੈਂਟ ਕੀਤਾ ਗਿਆ ਹੋਵੇਗਾ ਜਿਨ੍ਹਾਂ ਦੀਆਂ ਇਹ 13 ਜਾਇਦਾਦਾਂ ਜ਼ਬਤ ਕੀਤੀਆਂ ਗਈਆਂ ਰਮਨ ਅਰੋੜਾ ਵੱਲੋਂ। ਇੱਕ ਪਾਸੇ ਕਹਿੰਦੇ ਨੇ ਕਿ ਜਿਨ੍ਹਾਂ ਖਾਧੀਆਂ ਗਾਜਰਾਂ ਉਹਨਾਂ ਦੇ ਢਿੱਡ ਦੁਖਣਗੇ, ਯਾਨੀ ਕਿ ਹੁਣ ਬੇਹੋਸ਼ੀ ਦੀ ਹਾਲਤ ਵਿੱਚ ਪਏ ਨੇ। ਇੰਜ ਲੱਗਦਾ ਹੈ ਜਿਵੇਂ ਪੁੱਠੇ ਟੰਗ ਦਿੱਤੇ ਹੋਣ ਰਮਨ ਅਰੋੜਾ। ਰਮਨ ਅਰੋੜਾ ਨੇ ਪਿਛਲੇ 3 ਸਾਲਾਂ ਦੇ ਵਿੱਚ 13 ਜਾਇਦਾਦਾਂ ਬਣਾਈਆਂ, ਉਹ ਵੀ ਜਿੱਥੇ ਭੀੜ ਭਾੜ ਵਾਲੀ ਜਗ੍ਹਾ ਹੈ, ਉੱਥੇ ਦੁਕਾਨਾਂ ਨੇ, ਉੱਥੇ ਮਾਲ ਨੇ, ਉੱਥੇ ਇਮਾਰਤਾਂ ਨੇ। ਭਾਈ, ਇੱਥੇ ਮੇਰੀ ਦੁਕਾਨਦਾਰੀ ਚੱਲਦੀ ਰਹੇਗੀ, ਮੋਟਾ ਪੈਸਾ ਕਮਾ ਲੈਂਦੇ ਹਾਂ। ਜੇਕਰ ਕਾਂਗਰਸ ਪਾਰਟੀ ਨੇ ਜਵਾਬ ਵੀ ਦੇ ਦਿੱਤਾ ਤੇ ਪੈਸਾ ਵਾਧੂ ਹੈ, ਦੂਸਰੀਆਂ ਪਾਰਟੀਆਂ ਵੱਲੋਂ ਵਿਧਾਨ ਸਭਾ ਦੀ ਚੋਣ ਲੜ ਲਈ ਜਾਵੇਗੀ। ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਕਮਾਇਆ ਗਿਆ। ਪੈਸਾ ਹੱਥ ਆਉਣਾ ਹੈ ਜਾਂ ਨਹੀਂ ਆਉਣਾ ਮਰਨ ਤੋਂ ਬਾਅਦ, ਲੇਕਿਨ ਹਾਲੇ ਵੀ ਇਹ ਕਹਿੰਦੇ ਨੇ ਕਿ ਪੈਸਾ ਹੀ ਸਭ ਕੁਝ ਹੈ। ਧੰਨਵਾਦ।